ਉਹਨਾਂ ਵੱਲੋਂ ਇੱਕ ਪੂਰਾ ਜਿਹੜਾ ਬੈਲਟ ਪੇਪਰ ਹੁੰਦਾ ਜਿਹਦੇ ਤੇ ਅਸੀਂ ਵੋਟ ਕਰਨੀ ਹੈ ਔਰ ਉਹਨੂੰ
ਜਦੋਂ ਵੋਟਿੰਗ ਹੋਏਗੀ, ਉਹ ਤੋਂ ਬਾਅਦ ਹੀ ਇਹ ਚੀਜ਼ਾਂ ਜਿਹੜੀਆਂ ਨੇ ਸਾਹਮਣੇ ਆਉਣਗੀਆਂ।
ਮਿੰਟਾਂ ਦੇ ਵਿੱਚ ਅਸੀਂ ਕਹਿ ਸਕਦੇ ਆਉਣ ਵਾਲੇ 1-2 ਮਿੰਟਾਂ ਦੇ ਵਿੱਚ ਇਹ ਪੂਰਾ ਪ੍ਰੋਸੈਸ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ ਜਾਏਗਾ, ਯਾਨੀ ਕਿ VOTING ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਜਾਏਗੀ।
ਕੌਂਸਲ ਨੂੰ ਦੱਸ ਰਹੇ ਨੇ ਇਹ ਤੋਂ ਪਹਿਲਾਂ
ਹੁੰਦੀ ਹੈ ਉਹ ਸਮਝਾਈ ਜਾ ਰਹੀ ਹੈ ਕਿ A ਤੇ B option ਜਿਹੜੀ ਹੈ, ਜਿਹਨੂੰ ਵੀ ਤੁਸੀਂ ਵੋਟ ਕਰਨਾ ਹੈ ਮੇਅਰ ਵਾਸਤੇ, ਉਹਦੇ ਵਾਸਤੇ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਉਹ ਪ੍ਰੋਟੋਕਾਲ ਤੁਸੀਂ ਰੱਖਣਾ ਹੈ, ਕਿਸ ਤਰ੍ਹਾਂ ਦਾ ਇਹ ਜਿਹੜੀ ਇਹਨਾਂ ਦੇ ਕੋਲ ਹੱਥ ਦੇ ਵਿੱਚ ਸਲਿੱਪ ਸ਼ੁਰੂਆਤ ਜਿਹੜੀ ਹੈ ਉਹ ਹੁਣ ਤਸਵੀਰਾਂ।
ਤਾਂ ਨਗਰ ਨਿਗਮ ਦਫ਼ਤਰ ਦੀਆਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਚੋਣ ਦੀ ਪ੍ਰਕਿਰਿਆ ਜੋ ਕਿ ਪੂਰੀ ਚੱਲ ਰਹੀ ਹੈ। ਪ੍ਰੀਜ਼ਾਈਡਿੰਗ ਅਫਸਰ ਦੇ ਵੱਲੋਂ ਇੱਕ ਇੱਕ ਕਰਕੇ ਸਾਰੇ ਕੌਂਸਲਰ ਨੂੰ ਜੋ ਕਿ ਜਾਣਕਾਰੀ ਦਿੱਤੀ ਜਾ ਰਹੀ ਕਿ ਵੋਟ ਪਾਉਣ ਵੇਲੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ। ਉਸ ਤੋਂ ਬਾਅਦ 'ਚ ਸਾਰੇ ਕੌਂਸਲਰ ਦੇ ਵੱਲੋਂ ਆਪਣੀ ਵੋਟ ਭੁਗਤਾਈ ਜਾਵੇਗੀ, ਫਿਰ ਵੋਟਾਂ ਗਿਣੀਆਂ ਜਾਣਗੀਆਂ ਤੇ ਉਸ ਦੇ ਬਾਅਦ ਹੀ ਨਤੀਜਿਆਂ ਦਾ ਜੋ ਕਿ ਐਲਾਨ ਕਰ ਦਿੱਤਾ ਜਾਵੇਗਾ। ਹਾਲਾਂਕਿ ਦਾਅਵਿਆਂ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਵੱਲੋਂ ਆਪਣੇ ਪੱਧਰ ਤੇ ਦਾਅਵੇ ਕੀਤੇ ਜਾ ਰਹੇ ਨੇ, ਆਮ ਆਦਮੀ ਪਾਰਟੀ ਆਪਣਾ ਦਾਅਵਾ ਕਰ ਰਹੀ ਹੈ ਕਿ ਉਹਨਾਂ ਦਾ ਮੇਅਰ ਬਣੇਗਾ। ਨਾਲੇ ਤੁਹਾਨੂੰ ਫਿਲਹਾਲ ਜੇਕਰ ਤਾਜ਼ੇ ਅੰਕੜਿਆਂ ਦੀ ਗੱਲ ਕਰੀਏ ਕਿਸ ਦੇ ਕੋਲ ਕਿੰਨੇ ਕੌਂਸਲਰ ਨੇ, ਉਹ ਵੀ ਹੇਠਾਂ ਟੈਲੀ ਦੇ ਜ਼ਰੀਏ ਅਸੀਂ ਪੂਰੀ ਵਿਸਥਾਰ ਦੇ ਨਾਲ ਜਾਣਕਾਰੀ ਦੇ ਰਹੇ ਹਾਂ ਕਿ ਕਿਸ ਦਾ ਪਲੜਾ ਭਾਰੀ ਹੈ, ਕਿਸ ਪਾਰਟੀ ਦੇ ਕੋਲ ਕਿੰਨੇ ਕੌਂਸਲਰ ਨੇ। ਬਹੁਮਤ ਦੇ ਅੰਕੜੇ ਦੀ ਗੱਲ ਕੀਤੀ ਜਾਵੇ ਤਾਂ 19 ਦਾ ਬਣਦਾ ਹੈ। ਤਾਂ ਆਮ ਆਦਮੀ ਪਾਰਟੀ ਦੇ 13 ਕੌਂਸਲਰ ਨੇ, ਕਾਂਗਰਸ ਪਾਰਟੀ ਦੇ 6 ਨੇ, ਇੱਕ ਐਮਪੀ ਦੀ ਸੀਟ ਮਿਲਾ ਕੇ ਕੁੱਲ 20 ਸੀਟਾਂ ਜੋ ਕਿ ਗੱਠਜੋੜ ਦੀਆਂ ਬਣਦੀਆਂ ਨੇ। ਉਸ ਲਿਹਾਜ਼ ਦੇ ਨਾਲ ਗੱਠਜੋੜ ਦਾ ਮੇਅਰ ਬਣਦਾ ਹੋਇਆ ਨਾ ਅੰਕੜਿਆਂ ਦੇ ਮੁਤਾਬਿਕ ਤਾਂ ਨਜ਼ਰ ਆ ਰਿਹਾ। ਪਰ ਜੇਕਰ ਮੌਕੇ ਤੇ ਕਿਸੇ ਕੌਂਸਲਰ ਦੇ ਵੱਲੋਂ ਕ੍ਰਾਸ VOTING ਕੀਤੀ ਜਾਂਦੀ ਹੈ ਤਾਂ ਫਿਰ ਬਾਜ਼ੀ ਪਲਟ ਵੀ ਸਕਦੀ ਹੈ। ਖੈਰ, ਥੋੜੀ ਦੇਰ ਦੇ ਵਿੱਚ ਪਿਕਚਰ ਬਿਲਕੁਲ ਸਾਫ਼ ਹੋ ਜਾਵੇਗੀ ਕਿ ਇਹਨਾਂ ਅੰਕੜਿਆਂ ਦੇ ਮੁਤਾਬਿਕ ਨਤੀਜੇ ਸਾਹਮਣੇ ਆਉਂਦੇ ਨੇ ਜਾਂ ਉਸ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਹੇਰਫੇਰ ਵੀ ਹੁੰਦਾ ਹੈ, ਇਹ ਵੀ ਪਿਕਚਰ ਜਲਦ ਸਾਫ਼ ਹੋ ਜਾਵੇਗੀ। ਤਾਂ ਇਸ ਦੇ ਵਿਚਾਲੇ ਤੁਹਾਨੂੰ ਲਗਾਤਾਰ ਨਗਰ ਨਿਗਮ ਦਫ਼ਤਰ ਤੋਂ ਇਹ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਪ੍ਰੀਜ਼ਾਈਡਿੰਗ ਅਫਸਰ ਦੀ ਨਿਗਰਾਨੀ ਦੇ ਹੇਠ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਇਹ ਪੂਰੀ ਚੋਣ ਪ੍ਰਕਿਰਿਆ ਜਿਹੜੀ ਕਿ ਚਲਾਈ ਜਾ ਰਹੀ ਹੈ। ਥੋੜੀ ਦੇਰ ਦੇ ਵਿੱਚ ਕੌਂਸਲਰ ਦੇ ਵੱਲੋਂ ਆਪਣੀਆਂ ਵੋਟਾਂ ਭੁਗਤਾਈਆਂ ਜਾਣਗੀਆਂ। ਪਹਿਲਾਂ ਮੇਅਰ ਦੇ ਅਹੁਦੇ ਲਈ ਜਿਹੜੀ ਕਿ VOTING ਹੋਵੇਗੀ, ਉਸ ਤੋਂ ਬਾਅਦ ਚ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਅਹੁਦੇ ਦੇ ਲਈ VOTING ਹੋਵੇਗੀ ਤੇ ਇੱਕ ਇੱਕ ਕਰਕੇ ਉਸ ਦੇ ਬਾਅਦ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਵੇਗਾ। ਪੂਰੀ ਕਾਰਵਾਈ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਨਗਰ ਨਿਗਮ ਦਫ਼ਤਰ ਤੋਂ ਲਾਈਵ ਤਸਵੀਰਾਂ ਸਿੱਧੀਆਂ ਤੁਹਾਨੂੰ ਵਿਖਾ ਰਹੇ ਹਾਂ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਪ੍ਰੀਜ਼ਾਈਡਿੰਗ ਅਫਸਰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵੱਲੋਂ ਕਿ ਇਹ ਪੂਰੀ ਕਾਰਵਾਈ ਮੁਕੰਮਲ ਕੀਤੀ ਜਾ ਰਹੀ।
ਏਪੀ ਦੇ ਕੌਂਸਲਰ ਵੱਲੋਂ ਵੀ ਜਿਹੜਾ ਹੈਗਾ ਕਈ ਉਹਨਾਂ ਵੱਲੋਂ ਵੀ।
ਤਾਂ ਨਗਰ ਨਿਗਮ ਦਫ਼ਤਰ ਦੀਆਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਥੋੜੀ ਦੇਰ ਦੇ ਵਿੱਚ ਕੌਂਸਲਰ ਦੇ ਵੱਲੋਂ ਆਪਣੀਆਂ ਵੋਟਾਂ ਭੁਗਤਾਈਆਂ ਜਾਣਗੀਆਂ, ਵੋਟ ਹੱਕ ਦਾ ਇਸਤੇਮਾਲ ਕੀਤਾ ਜਾਵੇਗਾ। ਉਸ ਦੇ ਬਾਅਦ ਵੋਟਾਂ ਗਿਣਨ ਦੇ ਬਾਅਦ ਹੀ ਨਤੀਜਿਆਂ ਦਾ ਵੀ ਐਲਾਨ ਕਰ ਦਿੱਤਾ ਜਾਵੇਗਾ। ਕੁਝ ਕੌਂਸਲਰ ਜਿਹੜੇ ਕਿ ਬੀਜੇਪੀ ਦੇ ਖੜੇ ਹੋਏ ਨੇ, ਸ਼ਾਇਦ ਉਹਨਾਂ ਵੱਲੋਂ ਕਿਸੇ ਗੱਲ ਤੇ ਕੋਈ ਇਤਰਾਜ਼ ਆਪਣਾ ਜਤਾਇਆ ਜਾ, ਆਪਣੀ ਗੱਲ ਰੱਖੀ ਜਾ ਰਹੀ ਹੈ। ਤਾਂ ਉੱਥੇ ਹੀ ਪ੍ਰੀਜ਼ਾਈਡਿੰਗ ਅਫਸਰ ਦੇ ਵੱਲੋਂ ਸਾਰਿਆਂ ਦੀ ਗੱਲ ਸੁਣੀ ਜਾ ਰਹੀ ਹੈ ਤੇ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਵੀ ਦਿੱਤੀ ਜਾ ਰਹੀ ਹੈ ਕਿ ਆਖਰਕਾਰ ਵੋਟ ਪਾਉਣ ਵੇਲੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਖਿਆਲ ਰੱਖਣਾ ਹੈ।
ਪਿਛਲੀ ਚੋਣ ਦੀ ਗੱਲ ਕੀਤੀ ਜਾਵੇ ਤਾਂ ਵੀ ਦਰਸ਼ਕਾਂ ਨੂੰ ਯਾਦ ਹੋਵੇਗਾ ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਸਨ ਨਗਰ ਨਿਗਮ ਦਫ਼ਤਰ ਤੋਂ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਕਾਂਗਰਸ ਦੇ ਵੱਲੋਂ ਸਿੱਧੇ ਤੌਰ ਤੇ ਹੇਰਾਫੇਰੀ ਦੇ ਗੜਬੜੀ ਦੇ ਇਲਜ਼ਾਮ ਲਗਾਏ ਗਏ, ਸੁਪਰੀਮ ਕੋਰਟ ਤੱਕ ਮਾਮਲਾ ਪਹੁੰਚਿਆ। ਸੁਪਰੀਮ ਕੋਰਟ ਦੇ ਵੱਲੋਂ ਫਿਰ ਸਖਤ ਨੋਟਿਸ ਲਿਆ ਗਿਆ ਤੇ ਵੱਡਾ ਫੈਸਲਾ ਸੁਣਾਇਆ ਗਿਆ। ਕੁਲਦੀਪ ਕੁਮਾਰ ਨੂੰ ਇੱਕ ਸਾਲ ਪਹਿਲਾਂ ਉਸ ਵੇਲੇ ਜੋ ਕਿ ਸੁਪਰੀਮ ਕੋਰਟ ਦੇ ਵੱਲੋਂ, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਸਨ, ਉਹਨਾਂ ਨੂੰ ਮੇਅਰ ਅਨਾਉਂਸ ਕਰ ਦਿੱਤਾ ਜਾਂਦਾ ਹੈ। ਤਾਂ ਹੁਣ ਇੱਕ ਸਾਲ ਬਾਅਦ ਮੁੜ ਤੋਂ ਜੋ ਕਿ ਚੰਡੀਗੜ੍ਹ ਦੇ ਨਵੇਂ ਮੇਅਰ ਦੀ ਚੋਣ ਹੋਣ ਜਾ ਰਹੀ ਹੈ। ਤਾਂ ਥੋੜੀ ਦੇਰ ਦੇ ਵਿੱਚ ਕੌਂਸਲਰ ਦੇ ਵੱਲੋਂ ਆਪਣੀਆਂ ਵੋਟਾਂ ਪਾਈਆਂ ਜਾਣਗੀਆਂ। ਤਾਂ ਪੂਰੀ ਪ੍ਰਕਿਰਿਆ ਮੁਕੰਮਲ ਹੋਣ ਦੇ ਬਾਅਦ ਜੋ ਕਿ ਨਤੀਜਿਆਂ ਦਾ ਐਲਾਨ ਕੀਤਾ ਜਾਵੇਗਾ। ਬੈਲਟ ਪੇਪਰ ਦੇ ਜ਼ਰੀਏ ਦਰਅਸਲ ਜੋ ਕਿ ਇਸ ਵਾਰ ਇਹ VOTING ਹੋ ਰਹੀ ਹੈ। ਤਾਂ ਇੱਕ ਇੱਕ ਕਰਕੇ ਵਿਸਥਾਰ ਦੇ ਨਾਲ ਜੋ ਕਿ ਪੂਰੀ ਜਾਣਕਾਰੀ ਵੀ ਕੌਂਸਲਰਸ ਨੂੰ ਪੂਰੀ ਟੀਮ ਦੇ ਵੱਲੋਂ ਦਿੱਤੀ ਜਾ ਰਹੀ ਹੈ ਕਿ ਵੋਟ ਪਾਉਣ ਵੇਲੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਖਿਆਲ ਰੱਖਣਾ। ਤਾਂ VOTING ਦਾ ਕੰਮ ਸ਼ੁਰੂ ਹੋ ਚੁੱਕਾ ਹੈ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, VOTING ਦਾ ਕੰਮ ਸ਼ੁਰੂ ਹੋ ਚੁੱਕਾ ਹੈ। ਕਾਉਂਸਲਰ ਦੇ ਵੱਲੋਂ ਆਪੋ ਆਪਣੀਆਂ ਵੋਟਾਂ ਜੋ ਕਿ ਭੁਗਤਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਜ਼ਿਆਦਾ ਸਮਾਂ ਨਹੀਂ ਲੱਗੇਗਾ ਕਿਉਂਕਿ 35 ਕਾਉਂਸਲਰ ਨੇ, ਇੱਕ MP ਦੀ ਸੀਟ ਹੈ। ਤਾਂ ਕੁੱਲ ਮਿਲਾ ਕੇ ਜਿਹੜੀਆਂ 36 ਵੋਟਾਂ ਭੁਗਤਣੀਆਂ ਨੇ। ਤਾਂ ਉਸ ਤੋਂ ਬਾਅਦ 'ਚ ਹੀ ਜਲਦੀ ਜਿਹੜਾ ਕਿ ਨਤੀਜਿਆਂ ਦਾ ਵੀ ਐਲਾਨ ਕਰ ਦਿੱਤਾ ਜਾਵੇਗਾ, ਪਿਕਚਰ ਬਿਲਕੁਲ ਸਾਫ਼ ਹੋ ਜਾਵੇਗੀ। ਤੁਹਾਨੂੰ ਟੈਲੀ ਦੇ ਜ਼ਰੀਏ ਅਸੀਂ ਦੱਸ ਰਹੇ ਹਾਂ, ਇੱਕ ਪਾਸੇ ਤਾਂ ਬਿਲਕੁਲ ਹੇਠਾਂ ਜਿਹੜੀ ਟੈਲੀ ਤੁਹਾਨੂੰ ਨਜ਼ਰ ਆ ਰਹੀ ਉਸ ਦੇ ਵਿੱਚ ਅੰਕੜਾ ਦੱਸ ਰਹੇ ਹਾਂ ਕਿ ਕਿਸ ਪਾਰਟੀ ਦੇ ਕੋਲ ਕਿੰਨੇ ਕਾਉਂਸਲਰ ਨੇ।
ਇਹ ਇੱਕ ਡੈਮੋ ਦੱਸਿਆ ਗਿਆ ਸਾਰੇ ਕਾਉਂਸਲਰ ਨੂੰ ਤੇ ਇਹ ਬੈਲਟ ਪੇਪਰ ਦਿਖਾਇਆ ਗਿਆ।
ਦੂਜੇ ਪਾਸੇ ਅਸੀਂ ਸੱਜੇ ਤੇ ਖੱਬੇ ਪਾਸੇ ਦੱਸ ਰਹੇ ਹਾਂ ਕਿ ਮੇਅਰ ਦੇ ਲਈ ਵੱਖ-ਵੱਖ ਪਾਰਟੀਆਂ ਦੇ ਕਿਹੜੇ ਉਮੀਦਵਾਰ ਨੇ, senior deputy mayor ਤੇ ਡਿਪਟੀ mayor ਦੇ ਅਹੁਦੇ ਲਈ ਕਿਹੜੇ-ਕਿਹੜੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਨੇ।
ਇਸ ਤਰ੍ਹਾਂ ਦੇ ਦੋ ਹੈਗੇ, A ਤੇ B। Stamp ਜਿਹੜੀ ਲਗਾਣੀ ਆ, ਉਹ A ਦੇ ਸਾਹਮਣੇ ਲੱਗੀ ਹੋਣੀ ਚਾਹੀਦੀ, ਕਿ ਕ੍ਰੋਸ ਨਹੀਂ ਹੋਣੀ ਚਾਹੀਦੀ ਲਾਈਨ ਤੋਂ।
ਮੇਅਰ BJP ਦੇ ਵੱਲੋਂ ਜਿਹੜੇ ਕਿ ਉਮੀਦਵਾਰ ਨੇ।
ਰਾਈਟ ਸਾਈਡ ਤੇ ਸਟੈਂਪ ਲਗਾਣੀ ਹੈ। ਇਹ ਸਾਰਾ ਕੁਝ ਜਿਹੜਾ ਇੱਕ ਬੈਲਟ ਪੇਪਰ ਖੋਲ ਕੇ ਜਿਹੜਾ ਉਹਨੂੰ ਦਿਖਾਇਆ ਗਿਆ, ਇਸ ਤਰੀਕੇ ਦਾ ਬੈਲਟ ਇਸ ਤਰੀਕੇ ਨਾਲ ਫੋਲਡ ਕਰਨਾ ਹੈ।
ਤਾਂ ਸਿੱਧੀਆਂ ਤੁਹਾਨੂੰ ਨਗਰ ਨਿਗਮ ਦਫ਼ਤਰ ਦੀਆਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਬੈਲਟ ਪੇਪਰ ਵਿਸਥਾਰ ਦੇ ਨਾਲ ਉਸ ਬਾਰੇ ਜਾਣਕਾਰੀ ਜੋ ਕਿ ਕਾਉਂਸਲਰਸ ਨੂੰ ਦਿੱਤੀ ਜਾ ਰਹੀ ਹੈ ਕਿ ਕਿਵੇਂ ਉਹਨਾਂ ਨੇ ਆਪਣੀ ਵੋਟ ਪਾਉਣੀ ਹੈ, ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਤਾਂ ਜੋ ਉਹਨਾਂ ਦੀ ਵੋਟ ਜਿਹੜੀ ਕਿ ਇਨਵੈਲਿਡ ਨਾ ਹੋ ਸਕੇ, ਵੈਲਿਡ ਹੋਵੇ, ਤਾਂ ਜੋ ਉਸ ਦੀ ਗਿਣਤੀ ਹੋ ਸਕੇ। ਤਾਂ ਉਹ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਜ਼ਰੂਰੀ ਹੈ, ਉਸ ਬਾਰੇ ਵਿਸਥਾਰ ਦੇ ਨਾਲ ਜੋ ਕਿ ਕਾਉਂਸਲਰਸ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ। ਤਾਂ ਚੰਡੀਗੜ੍ਹ ਮੇਅਰ ਦੀ ਚੋਣ ਪ੍ਰਕਿਰਿਆ ਜੋ ਕਿ ਲਗਾਤਾਰ ਜਾਰੀ ਹੈ। ਤਾਂ ਕਾਉਂਸਲਰ ਦੇ ਵੱਲੋਂ ਆਪਣੀਆਂ ਵੋਟਾਂ ਭੁਗਤਾਈਆਂ ਜਾਣਗੀਆਂ ਤੇ ਥੋੜੀ ਦੇਰ ਦੇ ਵਿੱਚ, ਜ਼ਿਆਦਾ ਸਮਾਂ ਨਹੀਂ ਲੱਗੇਗਾ, ਜਲਦੀ ਹੀ ਨਤੀਜਿਆਂ ਦਾ ਐਲਾਨ ਹੋ ਜਾਵੇਗਾ। ਉਸ ਤੋਂ ਬਾਅਦ ਪਿਕਚਰ ਬਿਲਕੁਲ ਸਾਫ਼ ਹੋ ਜਾਵੇਗੀ। ਇਸ ਚੋਣ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਮੇਅਰ ਕੁਲਦੀਪ ਕੁਮਾਰ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ, ਉਹਨਾਂ ਦੀ ਗ੍ਰਿਫਤਾਰੀ ਤੇ ਰੋਕ ਲੱਗ ਗਈ ਹੈ। ਰਿਸ਼ਵਤ ਮੰਗਣ ਦੇ ਇਲਜ਼ਾਮਾਂ ਦੇ ਤਹਿਤ ਦਰਅਸਲ ਚੰਡੀਗੜ੍ਹ ਪੁਲਿਸ ਦੇ ਵੱਲੋਂ ਜੋ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ, FIR ਦਰਜ ਕੀਤੀ ਗਈ, ਫਿਰ ਉਹਨਾਂ ਨੇ ਅਗਾਊਂ ਜ਼ਮਾਨਤ ਦੀ ਅਰਜ਼ੀ ਲਗਾਈ ਹਾਈ ਕੋਰਟ ਦੇ ਵਿੱਚ ਤੇ ਹਾਈ ਕੋਰਟ ਦੇ ਵੱਲੋਂ ਗ੍ਰਿਫਤਾਰੀ ਤੇ ਰੋਕ ਲਗਾ ਦਿੱਤੀ ਗਈ। ਉਸ ਦੇ ਬਾਅਦ ਕੁਲਦੀਪ ਕੁਮਾਰ ਵੀ ਆਪਣੀ ਵੋਟ ਭੁਗਤਾਉਣ ਦੇ ਲਈ, ਵੋਟ ਪਾਉਣ ਦੇ ਲਈ ਨਗਰ ਨਿਗਮ ਦਫ਼ਤਰ ਪਹੁੰਚੇ ਨੇ। ਤਾਂ ਇਸ ਦੇ ਵਿਚਾਲੇ ਤੁਹਾਨੂੰ ਸਿੱਧੀਆਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਇੱਕ ਇੱਕ ਕਰਕੇ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਜੋ ਕਿ ਕਾਉਂਸਲਰਾਂ ਨੂੰ ਦਿੱਤੀ ਜਾ ਰਹੀ ਹੈ ਕਿ ਵੋਟ ਪਾਉਣ ਵੇਲੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੈ। ਤਾਂ ਉਸ ਤੋਂ ਬਾਅਦ 'ਚ ਜਿਹੜਾ ਕਿ VOTING ਦਾ ਕੰਮ ਪੂਰਾ ਮੁਕੰਮਲ ਹੋਣ ਦੇ ਬਾਅਦ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਵੇਗਾ। ਪਿਕਚਰ ਬਿਲਕੁਲ ਸਾਫ਼ ਹੋ ਜਾਵੇਗੀ ਕਿ ਆਖਰਕਾਰ ਕਿਸ ਦੇ ਦਾਅਵੇ ਦੇ ਵਿੱਚ ਕਿੰਨਾ ਦਮ ਨਜ਼ਰ ਆਉਂਦਾ ਹੈ। ਹਾਲਾਂਕਿ ਦਾਅਵੇ ਬੀਜੇਪੀ ਵੱਲੋਂ ਵੀ ਕੀਤੇ ਜਾ ਰਹੇ ਨੇ, ਦੂਜੇ ਪਾਸੇ ਆਮ ਆਦਮੀ ਪਾਰਟੀ ਕਾਂਗਰਸ ਦੇ ਗੱਠਜੋੜ ਦੇ ਵੱਲੋਂ ਵੀ ਕੀਤੇ ਜਾ ਰਹੇ ਨੇ। ਹਾਲਾਂਕਿ ਉਹਨਾਂ ਦਾ ਪਲੜਾ ਭਾਰੀ ਹੈ ਜੇਕਰ ਅੰਕੜਿਆਂ ਦੇ ਲਿਹਾਜ਼ ਨਾਲ ਦੇਖਿਆ ਜਾਵੇ, ਜੋ ਕਿ ਹੇਠਲਾਂ ਬਿਲਕੁਲ ਟੈਲੀ ਅਸੀਂ ਵਿਖਾ ਰਹੇ, ਜਿਸ ਦੇ ਵਿੱਚ ਨਾਲ ਹੀ ਪੰਜਾਬੀ 'ਚ ਲਿਖਿਆ ਗਿਆ ਕਿ ਕਿਸ ਦਾ ਪਲੜਾ ਭਾਰੀ, ਉਸ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ 13 + 6 + 1 ਕੁੱਲ 20 ਸੀਟਾਂ ਜੋ ਕਿ ਇਸ ਗੱਠਜੋੜ ਦੀਆਂ ਬਣਦੀਆਂ ਨੇ, ਉਸ ਲਿਹਾਜ਼ ਦੇ ਨਾਲ ਤਾਂ ਇਹਨਾਂ ਦਾ ਮੇਅਰ ਬਣ ਸਕਦਾ ਹੈ। ਪਰ ਖੈਰ ਵੇਖਣਾ ਹੋਵੇਗਾ ਕਿ ਕੀ ਜੇਕਰ ਮੌਕੇ ਤੇ ਕਿਸੇ ਕਾਉਂਸਲਰ ਦੇ ਵੱਲੋਂ ਕੋਈ ਕ੍ਰਾਸ VOTING ਨਹੀਂ ਕੀਤੀ ਜਾਂਦੀ ਤਾਂ ਫਿਰ ਇਹਨਾਂ ਅੰਕੜਿਆਂ ਦੇ ਹਿਸਾਬ ਦੇ ਨਾਲ ਹੀ ਜਿਹੜੇ ਕਿ ਨਤੀਜੇ ਸਾਹਮਣੇ ਆਉਣਗੇ।
ਇਸ ਟਾਈਮ ਦੀ ਅਸੀਂ ਗੱਲ ਕਰ ਲਈਏ ਕਿ ਪੂਰਾ ਪ੍ਰੋਸੈਸ ਜਿਹੜਾ ਹੈ ਉਹ ਸਮਝਾਇਆ ਗਿਆ ਹੈ। ਜਿਹੜੇ ਵੀ ਆਫੀਸਰਸ ਨੇ, ਪ੍ਰੀਜ਼ਾਈਡਿੰਗ ਆਫੀਸਰਸ ਵੱਲੋਂ ਪੂਰਾ ਇੱਕ ਪ੍ਰੋਸੈਸ ਜਿਹੜਾ ਉਹ, ਹਾਲਾਂਕਿ ਹੁਣ ਬੀਜੇਪੀ ਵੱਲੋਂ
ਦੋਵੇਂ ਪਾਰਟੀਆਂ ਦੇ ਜਿਹੜੇ ਅਮਿਤ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਦੋਵੇਂ ਪਾਰਟੀਆਂ ਦੇ ਜਿਹੜੇ ਕਾਉਂਸਲਰ ਹੈਗੇ।
ਤਾਂ ਨਗਰ ਨਿਗਮ ਦਫ਼ਤਰ ਦੀਆਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ VOTING ਦੀ ਪ੍ਰਕਿਰਿਆ ਜੋ ਕਿ ਪੂਰੀ ਕੀਤੀ ਜਾ ਰਹੀ ਹੈ। ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਵੀ ਜਿਹੜੇ ਕਾਉਂਸਲਰ ਨੂੰ ਦਿੱਤੀ ਜਾ ਰਹੀ ਹੈ ਕਿ ਆਖਰਕਾਰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੈ। ਪੂਰੀ ਜਿਹੜੀ ਕਿ ਉਹਨਾਂ ਦੀ ਸੰਤੁਸ਼ਟੀ ਕਰਵਾਈ ਜਾ ਰਹੀ ਹੈ ਵੱਖ-ਵੱਖ ਪਾਰਟੀਆਂ ਦੇ ਕਾਉਂਸਲਰਸ ਦੀ। ਤਾਂ ਉਸ ਤੋਂ ਬਾਅਦ 'ਚ ਜਿਹੜਾ ਕਿ VOTING ਦਾ ਕੰਮ ਮੁਕੰਮਲ ਕੀਤਾ ਜਾਵੇਗਾ ਤੇ ਥੋੜੀ ਦੇਰ ਦੇ ਵਿੱਚ ਨਤੀਜਿਆਂ ਦਾ ਜੋ ਕਿ ਐਲਾਨ ਕਰ ਦਿੱਤਾ ਜਾਵੇਗਾ। ਨਾਲ ਹੀ ਕੁੱਲ 3 ਅਹੁਦੇ ਨੇ ਚੰਡੀਗੜ੍ਹ ਨਗਰ ਨਿਗਮ ਦੀ ਗੱਲ ਕੀਤੀ ਜਾਵੇ, ਇੱਕ ਤਾਂ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ। ਤਾਂ ਮੇਅਰ ਦੇ ਲਈ ਵੱਖ-ਵੱਖ ਧਿਰਾਂ ਦੇ ਵੱਲੋਂ ਕਿਹੜੇ ਉਮੀਦਵਾਰ ਨੇ ਉਹ ਵੀ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਜਿਵੇਂ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੇਮ ਲਤਾ ਉਮੀਦਵਾਰ ਨੇ, ਬੀਜੇਪੀ ਵੱਲੋਂ ਹਰਪ੍ਰੀਤ ਕੌਰ ਬਬਲਾ ਉਮੀਦਵਾਰ ਨੇ। ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਕਿਹੜੇ-ਕਿਹੜੇ ਦੂਜੀਆਂ ਦੋਵਾਂ ਪਾਰਟੀਆਂ ਦੇ ਉਮੀਦਵਾਰ ਨੇ ਉਹ ਵੀ ਤੁਹਾਨੂੰ ਵਿਸਤਾਰ ਦੇ ਨਾਲ ਅਸੀਂ ਜਾਣਕਾਰੀ ਦੇ ਰਹੇ ਹਾਂ ਤੇ ਹੇਠਾਂ ਬਿਲਕੁਲ ਅੰਕੜਿਆਂ ਦੇ ਜ਼ਰੀਏ ਦੱਸ ਰਹੇ ਹਾਂ ਕਿ ਨਗਰ ਨਿਗਮ ਦੀ ਜੋ ਕਿ ਮੌਜੂਦਾ ਤਾਜ਼ਾ ਸਥਿਤੀ ਹੈ ਉਸ ਲਿਹਾਜ਼ ਦੇ ਨਾਲ ਕਿਸ ਦਾ ਪਲੜਾ ਭਾਰੀ ਹੈ, ਉਹ ਵੀ ਅਸੀਂ ਤੁਹਾਨੂੰ ਵਿਸਤਾਰ ਦੇ ਨਾਲ ਜਾਣਕਾਰੀ ਦੇ ਰਹੇ ਹਾਂ। ਤਾਂ ਪ੍ਰੀਜ਼ਾਈਡਿੰਗ ਅਫਸਰ ਦੇ ਵੱਲੋਂ ਦੋਵੇਂ ਤਰ੍ਹਾਂ ਦੇ ਕਾਉਂਸਲਰ ਦੀ ਪੂਰੀ ਤਸੱਲੀ ਕਰਵਾਈ ਜਾ ਰਹੀ ਹੈ। ਇੱਕ ਇੱਕ ਕਰਕੇ ਬੈਲਟ ਬਾਕਸ ਵਿਖਾਏ ਜਾ ਰਹੇ ਨੇ, ਜਿੱਥੇ ਵੋਟ ਭੁਗਤਾਈ ਜਾਣੀ ਹੈ ਉਸ ਬਾਰੇ ਪੂਰੀ ਤਸੱਲੀ ਕਰਵਾਈ ਜਾ ਰਹੀ ਹੈ। ਬੈਲਟ ਬਾਕਸ ਖੋਲ੍ਹ ਕੇ ਪੂਰਾ ਵਿਖਾਇਆ ਜਾ ਰਿਹਾ ਹੈ ਕਿ ਖਾਲੀ ਹੈ, ਉਸ ਦੇ ਵਿੱਚ ਕੋਈ ਵੀ ਪਰਚੀ, ਕੋਈ ਵੀ ਹੋਰ ਕੋਈ ਚੀਜ਼ ਨਹੀਂ ਹੈ। ਤਾਂ ਬਕਾਇਦਾ ਵਿਖਾ ਕੇ ਪੂਰੀ ਤਸੱਲੀ ਕਰਵਾਈ ਜਾ ਰਹੀ ਹੈ ਤੇ ਇੱਕ ਇੱਕ ਤਸੱਲੀ ਕਰਵਾਉਣ ਦੇ ਬਾਅਦ ਹੀ ਜਦੋਂ ਸਾਰੇ ਕਾਉਂਸਲਰ ਦੀ ਪੂਰੀ ਤਸੱਲੀ ਹੋ ਜਾਂਦੀ ਹੈ ਤੇ ਫਿਰ ਹੀ ਜਿਹੜਾ ਕਿ VOTING ਦਾ ਕੰਮ ਸ਼ੁਰੂ ਹੋਵੇਗਾ ਤੇ ਇੱਕ ਇੱਕ ਕਰਕੇ ਸਾਰੇ ਕਾਉਂਸਲਰ ਦੇ ਵੱਲੋਂ ਆਪਣੀਆਂ ਵੋਟਾਂ ਭੁਗਤਾਈਆਂ ਜਾਣਗੀਆਂ। ਬੈਲਟ ਬਾਕਸ ਨੂੰ ਹੁਣ ਲੌਕ ਲਗਾ ਦਿੱਤਾ ਗਿਆ। ਇਸੇ ਹੀ ਬੈਲਟ ਬਾਕਸ ਦੇ ਵਿੱਚ ਆਪਣਾ ਬੈਲਟ ਪੇਪਰ ਜੋ ਕਿ ਕਾਉਂਸਲਰ ਦੇ ਵੱਲੋਂ ਆਪਣਾ ਵੋਟ ਭੁਗਤਾਉਣ ਤੋਂ ਬਾਅਦ 'ਚ ਰੱਖਿਆ ਜਾਵੇਗਾ। ਫਿਰ ਜਿਵੇਂ ਹੀ VOTING ਦਾ ਕੰਮ ਮੁਕੰਮਲ ਹੁੰਦਾ ਹੈ, ਇਸ ਬੈਲਟ ਬਾਕਸ ਨੂੰ ਖੋਲ੍ਹਿਆ ਜਾਵੇਗਾ, ਬੈਲਟ ਪੇਪਰ ਗਿਣੇ ਜਾਣਗੇ, ਵੋਟਾਂ ਗਿਣੀਆਂ ਜਾਣਗੀਆਂ, ਫਿਰ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਵੇਗਾ ਕਿ ਇਸ ਦੇ ਖਾਤੇ ਕਿੰਨੀਆਂ ਸੀਟਾਂ ਗਈਆਂ ਨੇ, ਆਖਰਕਾਰ ਕਿਸ ਧਿਰ ਦਾ ਮੇਅਰ ਬਣਿਆ। ਤਾਂ ਥੋੜ੍ਹੀ ਦੇਰ ਦੇ ਵਿੱਚ ਪੂਰੀ ਪਿਕਚਰ ਸਾਫ਼ ਹੋ ਜਾਵੇਗੀ, ਕਿਉਂਕਿ ਪਹਿਲਾਂ ਇੱਕ ਪੂਰੀ ਪ੍ਰਕਿਰਿਆ ਹੁੰਦੀ ਹੈ, ਇੱਕ ਤਸੱਲੀ ਵੀ ਕਰਵਾਉਣੀ ਹੁੰਦੀ ਹੈ ਵੱਖ-ਵੱਖ ਪਾਰਟੀਆਂ ਦੀ। ਕਈ ਕਈ ਵਾਰ ਮੌਕੇ ਤੇ ਕਈਆਂ ਦੇ ਵੱਲੋਂ ਇਤਰਾਜ਼ ਵੀ ਕੀਤੇ ਜਾਂਦੇ ਨੇ, ਮੰਗ ਕੀਤੀ ਜਾਂਦੀ ਹੈ, ਫਿਰ ਉਸ ਲਿਹਾਜ਼ ਦੇ ਨਾਲ ਪੂਰੀ ਤਸੱਲੀ ਕਰਵਾਈ ਜਾਂਦੀ ਹੈ, ਤਾਂ ਉਸ ਦੇ ਬਾਅਦ ਹੀ VOTING ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਤਾਂ ਤੁਹਾਨੂੰ ਨਗਰ ਨਿਗਮ ਦਫ਼ਤਰ ਦੀਆਂ ਇਹ ਲਾਈਵ ਤਸਵੀਰਾਂ ਵਿਖਾ ਰਹੇ। ਥੋੜ੍ਹੀ ਦੇਰ ਦੇ ਵਿੱਚ VOTING ਦਾ ਕੰਮ ਜੋ ਕਿ ਸ਼ੁਰੂ ਹੋ ਜਾਵੇਗਾ। ਉਸ ਤੋਂ ਪਹਿਲਾਂ ਪੂਰੀ ਜੋ ਪ੍ਰਕਿਰਿਆ ਹੁੰਦੀ ਹੈ, ਵਿਸਥਾਰ ਦੇ ਨਾਲ ਜੋ ਜਾਣਕਾਰੀ ਕੌਂਸਲਰ ਨੂੰ ਦਿੱਤੀ ਜਾਂਦੀ ਹੈ, ਜੋ ਕਿ ਬੈਲਟ ਬਾਕਸ ਖੋਲ੍ਹ ਕੇ ਵਿਖਾਇਆ ਗਿਆ, ਤਾਂ ਉਹ ਪੂਰੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਲਗਾਤਾਰ ਲਾਈਵ ਵਿਖਾ ਰਹੇ ਹਾਂ। ਹੁਣ ਥੋੜ੍ਹੀ ਦੇਰ ਦੇ ਵਿੱਚ ਕੌਂਸਲਰ ਦੇ ਵੱਲੋਂ ਆਪਣੀਆਂ ਵੋਟਾਂ ਭੁਗਤਾਈਆਂ ਜਾਣਗੀਆਂ। ਬੈਲਟ ਪੇਪਰ ਦੇ ਜ਼ਰੀਏ ਇਹ VOTING ਹੋ ਰਹੀ ਹੈ ਤੇ ਜਲਦੀ ਹੀ ਜੋ ਕਿ ਨਤੀਜਿਆਂ ਦਾ ਐਲਾਨ ਹੋ ਜਾਵੇਗਾ। ਤੇ ਲਗਾਤਾਰ ਸਾਡੇ ਸਹਿਯੋਗੀ ਮਨੋਜ ਰਾਠੀ ਜੋ ਕਿ ਨਗਰ ਨਿਗਮ ਦਫ਼ਤਰ ਤੋਂ ਲਾਈਵ ਬਣੇ ਹੋਏ ਨੇ। Manoj, over to you.
ਪਰ ਅਸੀਂ ਕਹਿ ਸਕਦੇ ਹਾਂ ਕਿ ਇਹ ਪੂਰਾ ਹੁਣ ਪ੍ਰੋਸੈਸ ਜਿਹੜਾ ਹੈ, ਹਾਲਾਂਕਿ ਪੂਰਾ ਜਿਹੜੇ ਦੋ ਬੀਜੇਪੀ ਦੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਲਾਏ ਗਏ ਸੀਗੇ, ਜਿਨ੍ਹਾਂ ਵੱਲੋਂ ਪੂਰਾ ਚੈੱਕ ਕੀਤਾ ਜਾ ਰਿਹਾ, ਯਾਨੀ ਕਿ VOTING compartment ਤੋਂ ਲੈ ਕੇ ਸਾਰੀ ਚੀਜ਼ਾਂ ਜਿਹੜੀ ਹੈਗੀ ਉਹਨਾਂ ਨੂੰ ਸੈਟੀਸਫਾਈ ਕਰਨ ਵਾਸਤੇ ਇਹ ਪੂਰਾ ਜਿਹੜਾ ਚੈੱਕ ਕੀਤਾ ਜਾ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਉਹ ਟਰਾਂਸਪੇਰੈਂਟ ਤਰੀਕੇ ਦੇ ਨਾਲ ਹੋ ਰਿਹਾ, ਕਿਉਂਕਿ ਸੀਸੀਟੀਵੀ ਦੇ ਨਾਲ ਨਾਲ ਸਾਰੀ ਜਿਹੜੀ ਵੀਡੀਓਗ੍ਰਾਫੀ ਹੈ ਉਹ ਕੀਤੀ ਜਾ ਰਹੀ ਹੈ। ਤੇ ਹੁਣ ਕੁਝ ਹੀ ਮਿੰਟਾਂ ਦੇ ਵਿੱਚ ਇਹ ਜਿਹੜਾ VOTING process ਹੈ ਉਸ ਨੂੰ ਸ਼ੁਰੂ ਕਰ ਦਿੱਤਾ ਜਾਏਗਾ। ਯਾਨੀ ਕਿ ਹੁਣ ਸਾਰਾ ਇਹਨਾਂ ਨੂੰ ਸਮਝਾ ਦਿੱਤਾ ਗਿਆ ਕਿ ਕਿਸ ਤਰ੍ਹਾਂ ਇਹ ਜਿਹੜਾ ਬੈਲਟ ਪੇਪਰ ਹੈ, ਜਿਹੜਾ ਏ ਔਰ ਬੀ ਆਪਸ਼ਨ ਹੈ, ਕਿਸ ਤਰ੍ਹਾਂ ਤੁਸੀਂ VOTING ਕਰਨੀ ਹੈ। ਇਸ ਕਰਕੇ ਉਹਨਾਂ ਨੂੰ ਸਾਰਾ ਸਮਝਾਇਆ ਗਿਆ ਹੈ ਕਿਸ ਤਰ੍ਹਾਂ ਤੁਸੀਂ ਫੋਲਡ ਕਰਨਾ ਹੈ, ਕਿਸ ਤਰ੍ਹਾਂ ਤੁਸੀਂ VOTING compartment ਦੇ ਵਿੱਚ ਜਾ ਕਰ ਇਹ ਪੂਰਾ ਜਿਹੜਾ ਹੈਗਾ ਉਹ ਕਰਨਾ ਹੈ। ਇਸ ਨੂੰ ਲੈ ਕੇ ਹਾਲਾਂਕਿ ਹੁਣ ਮਨੀਸ਼ ਤਿਵਾਰੀ ਪਹਿਲੀ ਵੋਟ ਜਿਹੜੀ ਹੈ, ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਹੁਣ ਪਹਿਲੀ ਵੋਟ ਮਨੀਸ਼ ਤਿਵਾਰੀ ਚੰਡੀਗੜ੍ਹ ਦੇ ਸਾਂਸਦ ਵੱਲੋਂ ਪਾਉਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਪੂਰਾ ਪ੍ਰੋਸੈਸ ਔਰ ਤਸਵੀਰਾਂ ਕੋਸ਼ਿਸ਼ ਕਰ ਰਹੇ, ਤਸਵੀਰਾਂ ਤੁਹਾਨੂੰ ਨਾਲ ਦੇ ਨਾਲ ਦਿਖਾ ਦਈਏ। ਬਿਲਕੁਲ ਗਰਾਊਂਡ ਜ਼ੀਰੋ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਅੱਜ ਪੂਰਾ ਦਿਨ News18 ਤੇ ਤੁਸੀਂ ਵੇਖੋਗੇ ਮਨੀਸ਼ ਤਿਵਾਰੀ ਹੁਣ ਵੋਟ ਪਾਉਂਦੇ ਹੋਏ ਨਜ਼ਰ ਆਉਣਗੇ। ਹੁਣ ਪੂਰਾ ਇੱਕ ਜਿਹੜਾ ਇਹਨਾਂ ਨੂੰ ਬੈਲਟ ਪੇਪਰ ਦਿੱਤਾ ਜਾ ਰਿਹਾ ਔਰ ਆਪਸ਼ਨ ਜਿਹੜੀ ਹੈਗੀ ਜਿਨ੍ਹਾਂ ਵੱਲੋਂ ਇਹਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ ਪਹਿਲੀ ਵੋਟ ਹੁਣ। ਔਰ ਹਾਲਾਂਕਿ ਕੋਸ਼ਿਸ਼ ਕੀਤੀ ਸੀ ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦੀ, ਲੇਕਿਨ ਇਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਗਈ ਹੈ। ਦੁਬਾਰਾ ਤੋਂ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਇਹਨਾਂ ਨਾਲ ਗੱਲਬਾਤ ਕਰਨ। ਹੁਣ VOTING ਜਿਹੜਾ ਪ੍ਰੋਸੈਸ ਹੈ ਉਹਦੀ ਸ਼ੁਰੂਆਤ ਹੋ ਚੁੱਕੀ ਹੈ।
ਮਨੀਸ਼ ਤਿਵਾਰੀ ਔਰ ਉਹਨਾਂ ਵੱਲੋਂ ਇਹ ਪੂਰੀ ਵੋਟਿੰਗ ਜਿਹੜੀ ਹੈ ਹੋ ਸਕਦਾ ਹੈ ਵੋਟ। ਇਸ ਕਰਕੇ ਏ ਔਰ ਬੀ ਦੀ ਜਿਹੜੀ ਆਪਸ਼ਨ ਹੈ ਉਸ ਨੂੰ ਕਿਸ ਤਰ੍ਹਾਂ ਅਸੀਂ ਵੋਟ ਪਾਣੀ, ਕਿਸ ਤਰ੍ਹਾਂ ਅਸੀਂ ਸਟੈਂਪਿੰਗ ਕਰਨੀ ਹੈ ਔਰ ਸਟੈਂਪ ਜੇਕਰ ਵਿੱਚ ਹੁੰਦੀ ਹੈ ਤਾਂ ਉਹ ਇਹ ਵੋਟ ਜਿਹੜੀ ਹੈ ਇਨਵੈਲਿਡ। ਹੁਣ ਵੋਟ ਪਾਉਂਦੇ ਨਜ਼ਰ ਆ ਰਹੇ ਨੇ, ਤਸਵੀਰਾਂ ਤੁਸੀਂ ਵੇਖੋ ਨਾਲ ਦੇ ਨਾਲ ਮਨੀਸ਼ ਤਿਵਾੜੀ ਨੇ ਹੁਣ ਬੈਲਟ ਬਾਕਸ ਤੇ ਆਪਣੀ ਵੋਟ ਪਾ ਦਿੱਤੀ ਹੈ, ਯਾਨੀ ਕਿ ਪਹਿਲੀ ਵੋਟ ਹੁਣ ਮਨੀਸ਼ ਤਿਵਾੜੀ ਚੰਡੀਗੜ੍ਹ ਦੇ ਸਾਂਸਦ ਵੱਲੋਂ ਪਹਿਲੀ ਵੋਟ ਜਿਹੜੀ ਉਹ ਪਾਈ ਗਈ ਹੈ। ਹੁਣ ਸ਼ੁਰੂਆਤ ਹੋਵੇਗੀ ਵਾਰਡ ਵਾਈਜ਼, ਯਾਨੀ ਕਿ ward wise, ward number 1, ward number 2, ward number 3। ਹੁਣ ਵਾਰਡ ਨੰਬਰ 1 ਦੇ ਜਿਹੜੇ ਕਾਉਂਸਲਰ ਨੇ, ਆਮ ਆਦਮੀ ਪਾਰਟੀ ਦੇ ਕਾਉਂਸਲਰ ਨੇ ਜਸਮਿੰਦਰ ਕੌਰ, ਇਹ ਹੁਣ ਵੋਟ ਜਿਹੜਾ ਹੈਗਾ ਉਹ ਪਾਣ ਪਹੁੰਚ ਚੁੱਕੇ ਨੇ। ਯਾਨੀ ਕਿ ਕਿਸ ਤਰ੍ਹਾਂ ਦਾ ਪ੍ਰੋਸੈਸ ਹੁੰਦਾ ਹੈ ਪਰਮਿੰਦਰ, ਇਹ ਸਮਝਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ VOTING ਦਾ ਪ੍ਰੋਸੈਸ ਹੁੰਦਾ ਸਭ ਤੋਂ ਪਹਿਲਾਂ ਮਨੀਸ਼ ਯਾਨੀ ਕਿ ਸਾਂਸਦ ਦਾ ਹੁੰਦਾ, ਉਸ ਤੋਂ ਬਾਅਦ ਫਿਰ ਵਾਰਡ ਨੰਬਰ 1 ਤੋਂ ਸ਼ੁਰੂਆਤ ਹੁੰਦੀ ਹੈ, ਯਾਨੀ ਕਿ ward number 1, ward number 2, ward number 3, ਜਿੰਨੇ ਵੀ ਵਾਰਡ ਨੇ, ਯਾਨੀ ਕਿ 36 ਵਾਰਡ ਨੇ ਤਾਂ 36 ਦਾ ਇਹ ਸੀਰੀਅਲ ਵਾਈਜ਼ ਜਿਹੜਾ ਹੈਗਾ ਉਹ ਸ਼ੁਰੂਆਤ ਹੋਏਗੀ। ਤੇ ਹੁਣ ਆਮ ਆਦਮੀ ਪਾਰਟੀ ਦੇ ਕਾਉਂਸਲਰ ਨੇ ਜਸਮਿੰਦਰ ਕੌਰ ਔਰ ਇਹਨਾਂ ਦੇ ਕੋਲ ਏਰੀਆ ਹੈ, ਇਹਨਾਂ ਵੱਲੋਂ ਹੁਣ ਪੂਰਾ ਚੈੱਕ ਕੀਤਾ ਜਾ ਰਿਹਾ ਹੈ, ਪੂਰਾ ਜਿਹੜਾ ਇਹਨਾਂ ਨੂੰ ਬੈਲਟ ਜਿਹੜਾ ਦਿੱਤਾ ਹੈ ਉਹ ਪੂਰਾ ਚੈੱਕ ਕੀਤਾ ਜਾ ਰਿਹਾ ਕਿ ਕਿੱਥੇ ਵੋਟ ਪਾਣੀ ਹੈ। ਔਰ ਹੁਣ ਕਿਸੇ ਵੀ ਤਰ੍ਹਾਂ ਕੋਈ ਤੁਹਾਨੂੰ ਕੋਈ ਲੱਗਦੀ ਹੈ ਸ਼ਿਕਾਇਤ ਜਾਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਕੁਐਸਚਨ ਪੁੱਛਣਾ ਤਾਂ ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਤੁਸੀਂ ਪੁੱਛ ਸਕਦੇ ਹੋ। ਜੇ ਤੁਹਾਨੂੰ ਕੋਈ ਡਾਊਟ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਹੈ ਤਾਂ ਤੁਸੀਂ ਇਸ ਨੂੰ ਪੂਰੇ ਆਪਣੇ ਤਰੀਕੇ ਦੇ ਨਾਲ ਪੁੱਛ ਸਕਦੇ ਹੋ। ਵੋਟ ਕਰਨ ਤੋਂ ਪਹਿਲਾਂ ਤੁਸੀਂ ਜਿਹੜੇ ਵੀ ਤੁਹਾਨੂੰ ਸਲਿੱਪ ਦਿੱਤੀ ਜਾਏਗੀ ਜਿਹਦੇ ਵਿੱਚ ਤੁਸੀਂ ਆਪਣੀ ਵੋਟ ਦੀ ਸਟੈਂਪਿੰਗ ਕਰੋਗੇ, ਉਹਦੇ ਵਿੱਚ ਜੇਕਰ ਤੁਹਾਨੂੰ ਲੱਗਦਾ ਹੈ ਤਾਂ ਤੁਸੀਂ ਦੂਜਾ ਵੀ ਲੈ ਸਕਦੇ ਹੋ, ਦੂਜਾ ਪੇਪਰ ਵੀ ਤੁਸੀਂ ਲੈ ਸਕਦੇ ਹੋ, ਪੂਰਾ ਤੁਸੀਂ ਪੂਰਾ ਸੈਟੀਸਫਾਈ ਹੋ ਸਕਦੇ ਹੋ। ਔਰ ਉਸ ਤੋਂ ਜਿਹੜੀ ਹੈਗੀ ਹੈ ਤੁਸੀਂ VOTING compartment ਦੇ ਵਿੱਚ ਜਾ ਕੇ ਆਪਣਾ ਵੋਟ ਜਿਹੜਾ ਪਾ ਕੇ ਤੁਸੀਂ ਪਾ ਸਕਦੇ ਹੋ। ਪ੍ਰੋਸੈਸ ਜਿਹੜਾ ਉਹ ਹੁੰਦਾ। ਹੁਣ ਪਹਿਲਾ ਵਾਰਡ ਨੰਬਰ 1 ਉਹ ਦਿੱਤੀ ਗਈ ਹੈ, ਜਸਵਿੰਦਰ ਕੌਰ ਇਹ ਵਾਰਡ ਨੰਬਰ 1 ਤੋਂ ਨੇ ਔਰ ਆਮ ਆਦਮੀ ਪਾਰਟੀ ਦੀ ਇਹ ਕਾਉਂਸਲਰ ਹੈ। ਹਾਲਾਂਕਿ ਇਹਨਾਂ ਵੱਲੋਂ ਹੁਣ ਪੂਰਾ ਚੈੱਕ ਕੀਤਾ ਜਾ ਰਿਹਾ ਹੈ ਬੈਕ ਸਾਈਡ ਤੋਂ, ਫਰੰਟ ਸਾਈਡ ਤੋਂ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਜ਼ਰੂਰ ਇਹ ਕਿਹਾ ਗਿਆ ਸੀਗਾ ਕਿ ਅਸੀਂ ਪੂਰਾ ਟਰਾਂਸਪੇਰੈਂਟ ਤਰੀਕੇ ਦੇ ਨਾਲ ਚਾਹੁੰਦੇ ਹਾਂ ਔਰ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਪੂਰੇ ਟਰਾਂਸਪੇਰੈਂਟ ਤਰੀਕੇ ਦੇ ਨਾਲ ਹੋਏਗਾ, ਪੂਰੀ ਵੀਡੀਓਗ੍ਰਾਫੀ ਹੋ ਰਹੀ ਹੈ ਔਰ ਇਸ ਉਹ ਜ਼ਰੂਰ ਨਜ਼ਰ ਆ ਰਹੇ ਨੇ। ਤੀਜਾ ਇੱਕ ਹੋਰ ਵੀ ਇਹ ਸੈਟੀਸਫਾਈ ਨਹੀਂ ਹੈ, ਯਾਨੀ ਕਿ ਦੋ ਪਹਿਲੇ ਜਿਹੜੇ ਪੇਪਰ ਇਹਨਾਂ ਨੂੰ ਦਿੱਤੇ ਗਏ ਉਹਦੇ 'ਚ ਕੁਝ ਇਹਨਾਂ ਨੂੰ ਡਾਊਟ ਹੈ, ਇਸ ਕਰਕੇ ਇਹਨਾਂ ਨੂੰ ਹੁਣ ਤੀਜਾ ਕਿਸੇ ਤਰ੍ਹਾਂ ਦਾ ਕੋਈ ਕੁਐਸਚਨ ਜੇਕਰ ਤੁਹਾਡੇ ਮਨ 'ਚ ਹੈਗਾ ਤਾਂ ਤੁਸੀਂ ਪੁੱਛ ਸਕਦੇ ਹੋ, ਜਿਹੜੇ ਪ੍ਰੀਸਾਈਡਿੰਗ ਆਫੀਸਰ ਉੱਥੇ ਬੈਠੇ ਹੋਏ ਨੇ ਜਾਂ ਫਿਰ ਐਡਮਿਨਿਸਟ੍ਰੇਸ਼ਨ ਦੇ ਆਫੀਸਰ ਉੱਥੇ ਜਿਹੜੇ ਅਪਾਇੰਟ ਕੀਤੇ ਗਏ ਨੇ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ। ਜੇਕਰ ਤੁਸੀਂ ਸੈਟੀਸਫਾਈ ਨਹੀਂ ਹੋ ਤਾਂ ਤੁਸੀਂ ਦੂਜੇ ਪੇਪਰ ਲੈ ਸਕਦੇ ਹੋ। ਹੁਣ ਇਹ ਤੀਜਾ ਪੇਪਰ ਵੱਲੋਂ ਲਿੱਤਾ ਗਿਆ, ਇਹ ਪੂਰਾ ਅੱਗੇ ਤੋਂ ਪਿੱਛੇ ਤੋਂ ਦੇਖਿਆ ਜਾ ਰਿਹਾ ਹੈ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਜ਼ਰੂਰ ਇਹ ਕਿਹਾ ਗਿਆ ਕਿ ਅਸੀਂ ਪੂਰੇ ਟਰਾਂਸਪੇਰੈਂਟ ਤਰੀਕੇ ਦੇ ਨਾਲ ਇਲੈਕਸ਼ਨ ਹੋਣ, ਇਸ ਕਰਕੇ ਅਸੀਂ ਪੂਰਾ ਜਿਹੜਾ ਪ੍ਰੋਸੈਸ ਹੈ ਉਹ ਫੋਲੋ ਕਰਾਂਗੇ। ਹਾਲਾਂਕਿ ਇਹਦੇ ਵਿੱਚ ਵੀ ਇਹਨਾਂ ਨੂੰ ਡਾਊਟ ਲੱਗ ਰਿਹਾ, ਲੇਕਿਨ ਆਫੀਸਰਸ ਵੱਲੋਂ ਜ਼ਰੂਰ ਇਹਨਾਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਜਿਹੜੀ ਵੀ ਚੀਜ਼ਾਂ ਨੇ ਉਹ ਪੂਰੇ ਪ੍ਰੋਟੋਕਾਲ ਦੇ ਹਿਸਾਬ ਨਾਲ ਹੋ ਰਹੀ ਹੈ, ਜਿਹੜਾ ਹੈਗਾ ਪ੍ਰੋਸੈਸ ਦੇ ਨਾਲ ਹੋਰ ਸਾਰੇ ਜਿਹੜਾ ਕਹਿ ਸਕਦੇ ਹਾਂ ਕਿ CCTV footage ਕਹਿੰਦੇ ਕਿ ਹਾਲਾਂਕਿ ਵਾਰਡ ਨੰਬਰ ਜਿਹੜੇ 1 ਦੇ ਕਾਉਂਸਲਰ ਨੇ ਉਹਨਾਂ, ਇਸ ਕਰਕੇ ਹੁਣ ਉਹ ਜ਼ਰੂਰ ਕੁਐਸਚਨ ਕਰਦੇ ਨਜ਼ਰ ਆ ਰਹੇ ਨੇ, ਜ਼ਰੂਰ ਉਹ ਕੁਐਸਚਨ ਕਰਦੇ ਨਜ਼ਰ ਆ ਰਹੇ ਨੇ ਔਰ ਪ੍ਰੈਜ਼ਾਈਡਿੰਗ ਆਫੀਸਰ ਔਰ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਆਫੀਸਰਸ ਨੇ, ਉਹਨਾਂ ਵੱਲੋਂ ਪੂਰੀ ਜਿਹੜੀ ਹੈਗੀ ਉਹਨਾਂ ਨੂੰ ਸਮਝਾਇਆ ਜਾ ਰਿਹਾ। ਹਾਲਾਂਕਿ ਉਹਨਾਂ ਨੇ ਆਪਣੇ ਇੱਕ ਸਾਥੀ ਨੂੰ ਬੁਲਾਇਆ, ਯੋਗੇਸ਼ ਢੀਂਗਰਾ, ਜਿਹੜੇ ਆਮ ਆਦਮੀ ਪਾਰਟੀ ਦੇ ਕਾਉਂਸਲਰ ਹੈ, ਉਹਨਾਂ ਨੂੰ ਜਿਹੜਾ ਹੈਗਾ ਬੁਲਾ ਕੇ ਉਹਨਾਂ ਤੋਂ ਜ਼ਰੂਰ ਇੱਕ ਰਾਏ ਲਿੱਤੀ ਜਾ ਰਹੀ। ਇਸ ਕਰਕੇ ਹੁਣ ਇੱਕ ਹੋਰ ਇਹਨਾਂ ਨੂੰ ਜਿਹੜਾ ਪਰਚਾ ਉਹ ਦਿੱਤਾ ਗਿਆ, ਯਾਨੀ ਕਿ ਚੌਥਾ ਇਹ ਪੇਪਰ ਹੈ। ਹਾਲਾਂਕਿ ਕੁਛ ਨਾ ਕੁਛ ਹਜੇ ਵੀ ਡਾਊਟ ਇਸ ਕਾਉਂਸਲਰ ਨੂੰ ਹੈ। ਇਸ ਕਰਕੇ ਇਹ ਕੁਝ ਕੁਐਸਚਨਸ ਨੇ ਇਹਨਾਂ ਦੇ ਕਿ ਇਸ ਬੈਲਟ ਜਿਹੜਾ ਪੇਪਰ ਦਿੱਤਾ ਹੈ, ਇਹਦੇ ਵਿੱਚ ਕਿਸ ਤਰ੍ਹਾਂ ਦੀ ਚੀਜ਼ਾਂ ਜਿਹੜੀ ਹੈਗੀ ਹੈ। ਹਾਲਾਂਕਿ ਹੁਣ ਬੀਜੇਪੀ ਦੇ ਕਾਉਂਸਲਰ ਇੱਥੇ ਸੌਰਵ ਜੋਸ਼ੀ, ਕਿਉਂਕਿ ਦੋ ਇਹਦੇ ਵਿੱਚ ਅਪਾਇੰਟ ਕੀਤੇ ਜਾਂਦੇ ਨੇ, ਇੱਕ ਆਮ ਆਦਮੀ ਪਾਰਟੀ ਦੇ ਯੋਗੇਸ਼ ਢੀਂਗਰਾ ਤੇ ਇੱਕ ਸੌਰਵ ਜੋਸ਼ੀ ਬੀਜੇਪੀ ਦੇ, ਇਹਨਾਂ ਨੂੰ ਅਪਾਇੰਟ ਕੀਤਾ ਗਿਆ, ਜੋ ਕਿ ਪੂਰਾ ਇਹ ਦੇਖ ਰੇਖ ਕਰਨਗੇ, ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਨਾ ਹੋ। ਇਸ ਕਰਕੇ ਹੁਣ ਵਾਰਡ ਨੰਬਰ 1 ਤੋਂ ਜਿਹੜੇ ਕਾਉਂਸਲਰ ਪਰ ਦਿੱਤਾ ਗਿਆ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਖਾਮੀ ਹੈ। ਹਾਲਾਂਕਿ ਅਫਸਰ ਜਿਹੜੇ ਸੀਨੀਅਰ ਆਫੀਸਰ ਨੇ, ਉਹ ਜ਼ਰੂਰ ਇਸ ਚੀਜ਼ ਨੂੰ ਚੈੱਕ ਕਰਦੇ ਨਜ਼ਰ ਆ ਰਹੇ ਨੇ। ਤੇ ਪਰਮਿੰਦਰ, ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦਾ ਜਿਹੜਾ ਪ੍ਰੋਸੈਸ ਹੈ, ਉਸ ਨੂੰ ਫੋਲੋ ਕੀਤਾ ਜਾ ਰਿਹਾ ਹੈ। ਜੀ।
ਤੇ ਲਾਈਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਚੰਡੀਗੜ੍ਹ ਮੇਅਰ ਦੀ ਚੋਣ ਦੇ ਲਈ ਜੋ VOTING ਹੈ ਸ਼ੁਰੂ ਹੋ ਚੁੱਕੀ ਹੈ। ਸਭ ਤੋਂ ਪਹਿਲਾਂ ਜੋ ਵੋਟ ਭੁਗਤਾਈ ਗਈ ਹੈ, ਉਹ ਕਾਂਗਰਸ ਦੇ MP Manish Tiwari ਦੇ ਵੱਲੋਂ ਭੁਗਤਾਈ ਗਈ ਤੇ ਇੱਕ ਇੱਕ ਕਰਕੇ ਜੋ ਕਾਉਂਸਲਰਸ ਨੇ ਉੱਥੇ ਪਹੁੰਚ ਰਹੇ ਨੇ। ਹਾਲਾਂਕਿ ਕਾਉਂਸਲਰ ਉੱਥੇ ਪਹੁੰਚੇ, ਕੁਝ ਖਦਸ਼ੇ ਉਹਨਾਂ ਦੇ ਵੱਲੋਂ ਪ੍ਰਗਟਾਏ ਗਏ ਤੇ ਕੁਝ ਖਦਸ਼ੇ ਜੋ ਨੇ ਕਨਫਿਊਜ਼ਨ ਪ੍ਰੀਜ਼ਾਈਡਿੰਗ ਆਫੀਸਰ ਦੇ ਵੱਲੋਂ ਉਹਨਾਂ ਦੇ ਵੱਲੋਂ ਕਲੀਅਰ ਕੀਤੀ ਗਈ। ਉਹਨਾਂ ਨੂੰ ਇੱਕ ਨਵਾਂ ਬੈਲਟ ਪੇਪਰ ਦਿੱਤਾ ਗਿਆ। ਤਮਾਮ ਤਸਵੀਰਾਂ ਕਿਸ ਤਰੀਕੇ ਨਾਲ ਨਗਰ ਨਿਗਮ ਦਫ਼ਤਰ ਤੋਂ ਲਾਈਵ ਤਸਵੀਰਾਂ, ਕਿਉਂਕਿ ਅੱਜ ਚੰਡੀਗੜ੍ਹ ਨੂੰ ਨਵਾਂ ਮੇਅਰ ਮਿਲਣ ਜਾ ਰਿਹਾ ਹੈ। ਕੁਝ ਹੀ ਦੇਰ ਚ ਆ ਕਲੀਅਰ ਹੋ ਜਾਏਗਾ ਕਿ ਚੰਡੀਗੜ੍ਹ ਦਾ ਮੇਅਰ ਕੌਣ ਹੋਏਗਾ। ਹਾਲਾਂਕਿ ਮਹਿਲਾ ਉਮੀਦਵਾਰਾਂ ਜੋ ਨੇ ਉਹ ਚੋਣ ਮੈਦਾਨ 'ਚ ਡਟੀਆਂ ਹੋਈਆਂ ਨੇ। ਮੇਅਰ ਦੇ ਅਹੁਦੇ ਲਈ ਬੀਜੇਪੀ ਦੇ ਹਰਪ੍ਰੀਤ ਕੌਰ ਬਬਲਾ ਚੋਣ ਮੈਦਾਨ 'ਚ ਨੇ। ਦੂਸਰੇ ਪਾਸੇ ਅਸੀਂ ਜ਼ਿਕਰ ਕਰੀਏ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਸਾਂਝੇ ਉਮੀਦਵਾਰ ਨੇ ਪ੍ਰੇਮ ਲਤਾ, ਜਿਨ੍ਹਾਂ ਤੇ ਦਾਅ ਜੋ ਹੈ ਉਹ ਖੇਡਿਆ ਗਿਆ। ਤੇ ਇੱਕ ਇੱਕ ਕਰਕੇ ਤਮਾਮ ਕਾਉਂਸਲਰਸ ਆਪਣੀ ਵੋਟ ਭੁਗਤਾਣਗੇ। ਸਾਰੀ VOTING ਪ੍ਰਕਿਰਿਆ ਦੀ ਜੋ ਹੈ ਉਹ ਕਾਰਵਾਈ ਵੀਡੀਓਗ੍ਰਾਫੀ ਵੱਲੋਂ ਕੀਤੀ ਜਾਏਗੀ, ਜਿਸ ਸਭ ਦੇ ਚਲਦੇ ਅਸੀਂ ਜੇ ਦੱਸ ਦਈਏ ਕਿ ਸੁਪਰੀਮ ਕੋਰਟ ਦੇ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜੋ ਵੀ ਪੂਰਾ ਚੋਣ ਪ੍ਰੋਸੈਸ ਹੈ ਉਸ ਦੀ ਵੀਡੀਓਗ੍ਰਾਫੀ ਕੀਤੀ ਜਾਏ। 1200 ਪੁਲਿਸ ਕਰਮੀ ਬਾਹਰ ਵੀ ਤੈਨਾਤ ਕੀਤੇ ਗਏ ਨੇ। ਹਾਲਾਂਕਿ ਕਿਸੇ ਨੂੰ ਫੋਨ ਵੀ ਅੰਦਰ ਲਿਜਾਣ ਦੀ ਅਨੁਮਤੀ ਨਹੀਂ ਦਿੱਤੀ ਗਈ। ਕਿਸੇ ਵੀ ਤਰੀਕੇ ਦਾ ਪੈਨ, ਪੈਨਸਿਲ ਕੋਈ ਵੀ ਕਾਉਂਸਲਰ ਅੰਦਰ ਨਹੀਂ ਲੈ ਕੇ ਜਾਏਗਾ, ਇਸ ਦੀ ਵੀ ਪਰਮਿਸ਼ਨ ਇਸ ਵਾਰ ਨਹੀਂ ਦਿੱਤੀ ਗਈ। ਜ਼ਿਕਰਯੋਗ ਹੈ ਕਿ ਪਿਛਲੀ ਵਾਰ ਹੀ ਜੋ ਬੈਲਟ ਪੇਪਰਸ ਦਿੱਤੇ ਗਏ ਸੀ, ਉਸ ਦੇ ਦੌਰਾਨ ਜੋ ਆਪਸ਼ਨ ਸੀਗੀਆਂ A ਜਾਂ B, ਉਸ ਦੇ ਅੱਗੇ ਪੈਨਸਿਲ ਦੇ ਨਾਲ ਟਿਕ ਕਰਨਾ ਸੀ, ਪਰ ਅੱਜ ਇਸ ਵਾਰ ਪੈਨਸਿਲ ਦੀ ਕੋਈ ਵੀ ਆਪਸ਼ਨ ਨਹੀਂ। ਹਾਲਾਂਕਿ ਸਟੈਂਪ ਦੇ ਨਾਲ ਹੀ ਕੋਈ ਵੀ ਆਪਸ਼ਨ ਜਿਨ੍ਹਾਂ ਕਾਉਂਸਲਰਸ ਦੇ ਵੱਲੋਂ ਆਪਟ ਕੀਤੀ ਜਾਏਗੀ, ਉਸ ਦੇ ਅੱਗੇ ਸਟੈਂਪ ਲਗਾਈ ਜਾਣੀ ਚਾਹੀਦੀ ਹੈ। ਤੇ ਕੁਝ ਦੇਰ ਪਹਿਲਾਂ ਵੀ ਡੈਮੋ ਦਿੱਤਾ ਗਿਆ ਕਿ ਕਿਸ ਤਰੀਕੇ ਨਾਲ ਆਪਣੀ ਜੋ ਵੋਟ ਹੈ ਉਹ ਭੁਗਤਾਈ ਜਾਏਗੀ ਤੇ ਸੀਕ੍ਰੇਟ ਬੈਲਟ ਥਰੂ ਹੀ ਆ VOTING ਹੋਏਗੀ। ਬੈਲਟ ਪੇਪਰ ਵਿਖਾਏ ਗਏ, ਡੈਮੋਨਸਟ੍ਰੇਸ਼ਨ ਦਿੱਤਾ ਗਿਆ, ਡੈਮੋ ਦਿੱਤਾ ਗਿਆ ਕਿਸ ਤਰੀਕੇ ਨਾਲ ਹਰੇਕ ਕਾਉਂਸਲਰ ਦੇ ਵੱਲੋਂ ਆਪਣੀ ਜੋ ਵੋਟ ਹੈ ਉਹ ਭੁਗਤਾਈ ਜਾਏਗੀ।
A ਤੇ B option ਸੀ, ਫੋਲਡ ਕਿਵੇਂ ਕਰਨਾ ਹੈ ਇਸ ਗੱਲ ਦਾ ਵੀ ਜ਼ਿਕਰ ਕਰਦੇ ਹੋਏ ਨਜ਼ਰ ਆਏ ਪ੍ਰੀਜ਼ਾਈਡਿੰਗ ਆਫੀਸਰ, ਕਿਉਂਕਿ ਨੋਮੀਨੇਟ ਕਾਉਂਸਲਰ ਨੇ ਰਮਨੀਕ ਸਿੰਘ ਬੇਦੀ, ਜਿਨ੍ਹਾਂ ਨੂੰ ਪ੍ਰੀਜ਼ਾਈਡਿੰਗ ਆਫੀਸਰ ਇਸ ਵਾਰ ਲਗਾਇਆ ਗਿਆ ਹੈ, ਜਿਸ ਸਭ ਦੇ ਚਲਦੇ ਇੱਕ ਸੀਕ੍ਰੇਟ ਚੈਂਬਰ ਵੀ ਬਣਾਇਆ ਗਿਆ ਹੈ, ਜਿੱਥੇ ਜਾ ਕੇ ਤਮਾਮ ਜੋ ਕਾਉਂਸਲਰਸ ਨੇ ਇੱਕ ਇੱਕ ਕਰਕੇ ਆਪਣੀ ਜੋ ਵੋਟ ਹੈ ਉਹਨਾਂ ਦੇ ਵੱਲੋਂ ਭੁਗਤਾਈ ਜਾਏਗੀ। ਤੇ ਦੱਸ ਦਈਏ ਕਿ ਸੁਪਰੀਮ ਕੋਰਟ ਦੇ ਰਿਟਾਇਰਡ ਜੱਜ ਜਸਟਿਸ ਜੈ ਸ਼੍ਰੀ ਠਾਕੁਰ ਬਤੌਰ ਚੋਣ ਆਬਜ਼ਰਵਰ ਵੀ ਨਿਯੁਕਤ ਜੋ ਨੇ ਸੁਪਰੀਮ ਕੋਰਟ ਦੇ ਵੱਲੋਂ ਕੀਤੇ ਗਏ ਨੇ। ਪੂਰਾ ਜੇ ਅੰਕੜਾ ਅਸੀਂ ਵੇਖੀਏ ਤੇ ਕਾਉਂਸਲਰਸ ਟੋਟਲ 35 ਹੁੰਦੇ ਨੇ। ਬੀਜੇਪੀ ਦੇ ਵੱਲੋਂ ਇਸ ਵਾਰ ਜੇ ਅਸੀਂ ਜ਼ਿਕਰ ਕਰੀਏ ਤਾਂ ਬੀਜੇਪੀ ਦੇ 16 ਕਾਉਂਸਲਰਸ ਨੇ, ਕਾਂਗਰਸ ਪਾਰਟੀ ਦੇ 6 ਕਾਉਂਸਲਰਸ ਨੇ। ਹਾਲਾਂਕਿ ਜੋ ਇੱਕ ਅਸੀਂ ਹੋਰ ਐਡ ਕਰੀਏ ਤੇ ਐਮਪੀ ਦੀ ਜੋ ਵੋਟ ਹੈ ਉਹ ਵੀ ਐਡ ਹੁੰਦੀ ਹੈ, ਯਾਨੀ ਕਿ 7 ਟੋਟਲ ਹੋ ਗਏ ਕਾਂਗਰਸ ਪਾਰਟੀ ਦੇ ਕੋਲ। ਆਮ ਆਦਮੀ ਪਾਰਟੀ ਦੇ ਕੋਲ 13 ਕਾਉਂਸਲਰਸ ਨੇ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਇਸ ਵਾਰ ਵੀ ਗੱਠਜੋੜ ਦੇ ਚਲਦੇ ਹੀ ਅੱਜ ਜੋ ਚੋਣ ਹੈ ਉਹਨਾਂ ਦੇ ਵੱਲੋਂ ਲੜੀ ਜਾ ਰਹੀ ਹੈ। ਜੋ ਪ੍ਰੇਮ ਲਤਾ ਨੇ ਉਹ ਸਾਂਝੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ, ਉਹ ਚੋਣ ਮੈਦਾਨ 'ਚ ਉਤਰੇ ਹੋਏ ਨੇ। ਹਾਲਾਂਕਿ ਮਹਿਲਾ ਉਮੀਦਵਾਰਾਂ ਦੇ ਵਿਚਾਲੇ ਐਤਕੀ ਟਫ ਫਾਈਟ ਵੇਖਣ ਨੂੰ ਮਿਲ ਰਹੀ ਹੈ। ਦੂਸਰੇ ਪਾਸੇ ਬੀਜੇਪੀ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕਰਦੀ ਹੋਈ ਨਜ਼ਰ ਆ ਰਹੀ ਹੈ ਕਿ ਜੋ ਮੇਅਰ ਹੈ, ਤਮਾਮ ਜੋ ਅਹੁਦੇ ਨੇ, ਉਹ ਬੀਜੇਪੀ ਦਾ ਹੀ ਮੇਅਰ ਬਣੇਗਾ। ਹਾਲਾਂਕਿ ਹਾਰਸ ਟ੍ਰੇਡਿੰਗ ਦਾ ਵੀ ਖਦਸ਼ਾ ਜਤਾਇਆ ਜਾ ਰਿਹਾ ਸੀ, ਪ੍ਰਗਟਾਇਆ ਜਾ ਰਿਹਾ ਸੀ, ਜਿਸ ਸਭ ਦੇ ਚਲਦੇ ਤਮਾਮ ਕਾਉਂਸਲਰਸ ਨੂੰ ਵੱਖ-ਵੱਖ ਥਾਂ ਤੇ ਸ਼ਿਫਟ ਕੀਤਾ ਗਿਆ ਸੀ। ਕਿਸ ਤਰੀਕੇ ਨਾਲ ਅਸੀਂ ਵੇਖਿਆ ਕਿਸ ਤਰੀਕੇ ਨਾਲ ਵੱਡੀ ਹਲਚਲ, ਕਿਉਂਕਿ ਆਮ ਆਦਮੀ ਪਾਰਟੀ ਦੇ ਤਮਾਮ ਜੋ ਕਾਉਂਸਲਰ ਸੀ ਉਹਨਾਂ ਨੂੰ ਰੋਪੜ ਦੇ ਇੱਕ ਰਿਜ਼ੋਰਟ ਸ਼ਿਫਟ ਕੀਤਾ ਗਿਆ ਸੀ ਕਰੜੀ ਸੁਰੱਖਿਆ ਪਹਿਰੇ ਦੇ ਹੇਠ। ਦੂਸਰੇ ਪਾਸੇ ਕਾਂਗਰਸ ਪਾਰਟੀ ਦੇ ਤਮਾਮ ਕਾਉਂਸਲਰਸ ਨੂੰ ਲੁਧਿਆਣਾ ਦੇ ਹਯਾਤ ਜੋ ਹੈ ਹੋਟਲ ਉੱਥੇ ਸ਼ਿਫਟ ਕੀਤਾ ਗਿਆ ਸੀ। ਬੀਜੇਪੀ ਦੇ ਕਾਉਂਸਲਰਸ ਨੂੰ ਵੀ ਬਾਹਰ ਚੰਡੀਗੜ੍ਹ ਤੋਂ ਸ਼ਿਫਟ ਕੀਤਾ ਗਿਆ ਸੀ। ਤੇ ਅੱਜ ਹੀ ਜਦੋਂ ਸਦਨ ਦੀ ਪੂਰੀ ਕਾਰਵਾਈ 11 ਵਜੇ ਸ਼ੁਰੂ ਹੋਈ ਹੈ, ਉਸ ਤੋਂ ਕੁਝ ਦੇਰ ਪਹਿਲਾਂ ਹੀ ਤਮਾਮ ਕਾਉਂਸਲਰਸ ਜੋ ਮਿਊਨਿਸਪਲ ਕਾਰਪੋਰੇਸ਼ਨ ਦਾ ਦਫ਼ਤਰ ਹੈ ਸੈਕਟਰ 17 ਉੱਥੇ ਪਹੁੰਚੇ ਨੇ, ਜਿਸ ਸਭ ਦੇ ਚਲਦੇ 11 ਵਜੇ ਸਦਨ ਦੀ ਕਾਰਵਾਈ ਸ਼ੁਰੂ ਹੋਈ। ਪ੍ਰੀਜ਼ਾਈਡਿੰਗ ਆਫੀਸਰਸ ਦੇ ਵੱਲੋਂ ਤਮਾਮ ਇੰਸਟਰਕਸ਼ਨਸ ਦਿੱਤੀਆਂ ਗਈਆਂ ਨੇ ਕਿਸ ਤਰੀਕੇ ਨਾਲ ਅੱਜ ਪੂਰੀ ਆਪਣੀ ਵੋਟ ਦਾ ਭੁਗਤਾਨ ਤਮਾਮ ਕਾਉਂਸਲਰਸ ਦੇ ਵੱਲੋਂ ਕੀਤਾ ਜਾਣਾ।